ਤੇ ਅਸੀਂ ਗੱਲ ਕਰੀ ਵੇਰਕਾ ਪਲਾਂਟ 'ਚ ਸੰਗਰੂਰ, ਉਹ ਕਹਿੰਦੇ ਹਾਂ ਲਾ ਲਓ ਡੈਰੀ ਵੀ ਦੁੱਧ ਚੱਕ ਲਿਆ ਕਰਾਂਗੇ ਅਸੀਂ, ਤੇ ਕਲਾਸਾਂ ਲਾਉਣੀਆਂ ਪੈਣਗੀਆਂ ਕਹਿੰਦੇ ਜਲੰਧਰ। ਤੇ ਉਹਦੀ ਮੈਰਿਜ ਹੋਈ ਹੋਈ ਸੀ, ਉਹ ਮੈਨੂੰ ਕਹਿੰਦਾ ਵੀ ਮੈਂ ਤਾਂ ਨਹੀਂ ਜਾ ਸਕਦਾ ਜਲੰਧਰ, ਵੀ ਤੂੰ ਜਾ ਵਗ ਜੀ। ਮੈਂ ਕਿਹਾ ਠੀਕ ਆ, ਮੈਂ ਵਗ ਜੂ। ਮੈਂ ਗਿਆ ਜਲੰਧਰ, ਕਲਾਸਾਂ ਲਾਈਆਂ, ਡੈਰੀ ਮਿਲ ਗਈ ਤੇ ਉਹਨਾਂ ਨੇ ਸਮਾਨ ਚੁਕਾਤਾ ਡੈਰੀ ਦਾ, ਸਾਨੂੰ ਡੈਰੀ ਦੇਤੀ। ਫਿਰ ਪਿੰਡ ਹੁਣ ਘਰ ਪੁੱਛੇ ਨਹੀਂ ਹੈਗੇ ਅਸੀਂ ਵੀ ਜਿਹੜੇ ਦੁੱਧ ਪਾਉਣਗੇ। ਅਸੀਂ ਇੱਕ ਦੋ ਘਰਾਂ ਦੇ ਬੋਲਾ ਮਰਵਾਤਾ ਤੜਕੀ ਵੀ ਕੱਲ੍ਹ ਨੂੰ ਡੈਰੀ ਖੋਲ੍ਹਣੀ ਆ ਭਾਈ, ਦੁੱਧ ਪਾਇਓ।
ਅੱਛਾ।
ਇੱਕ ਦੋ ਘਰਾਂ 'ਚ ਬਾਅਦ ਜਾ ਕੇ ਦੁੱਧ ਆਪ ਚੱਕ ਲਿਆਂਦਾ, ਜਿਹਦੇ ਹੱਥ ਜ਼ੋਰ ਜਾ ਸੀਗਾ। ਤੇ ਬਾਅਦ ਜਾ ਕੇ ਉਦੋਂ ਬਾਅਦ ਪਹਿਲੇ ਦਿਨ ਸਾਡੇ ਕੋਲੇ 5 ਕਿਲੋ ਦੁੱਧ, 2-3 ਦਿਨਾਂ ਬਾਅਦ 10 ਕਿਲੋ ਹੋ ਗਿਆ ਜੀ, ਵਾਧਾ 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 3-4 ਕੁਇੰਟਲ ਹੋ ਗਿਆ ਦੁੱਧ।
ਅੱਛਾ, ਬਿਜ਼ਨਸ ਚੱਲ ਪਿਆ।
ਹਾਂ, ਬਿਜ਼ਨਸ ਚੱਲ ਪਿਆ, 300-400 ਲੀਟਰ ਦੁੱਧ ਹੋ ਗਿਆ। ਫਿਰ ਮੋਟਰਸਾਈਕਲ ਲੈ ਲਿਆ, ਫਿਰ ਗੱਡੀ ਆਉਣ ਲੱਗੀ ਦੁੱਧ ਚੱਕਣ, ਵਾਹੀਂ ਕੰਮ ਚੱਲਦਾ ਚੱਲਦਾ। ਫਿਰ ਇੱਕ ਦਿਨ ਮੈਨੂੰ ਕਹਿੰਦਾ, ਉਹ ਜਿਹਦਾ ਮੈਂ ਕਰੈਕਟਰ ਕਰਦਾ ਬੰਤ ਦਾ, ਉਹਨਾਂ ਸਾਡੀ ਡੈਰੀ ਹੈਗੀ ਗੁਰੂ ਘਰ ਦੇ ਮੂਹਰੇ।
ਅੱਛਾ ਜੀ।
ਤੁਹਾਨੂੰ ਪਤਾ ਪਿੰਡਾਂ 'ਚ ਲੋਕ ਐਵੇਂ ਇਕੱਠੇ ਬਹਿੰਦੇ ਨੇ ਚੌਂਤਰਿਆਂ ਤੇ।
ਬਿਲਕੁਲ।
ਹਰੀ ਡੈਰੀ ਦੇ ਮੂਹਰੇ ਚੌਂਤਰਾ ਤਾਂ ਉੱਥੇ ਬੈਠੇ ਹੁੰਦੇ ਆ ਉਹ। ਤਾਂ ਉਹ ਬਸ ਹਰੇਕ ਨੂੰ ਐਂ ਮੈਂ ਕਰ ਦੂੰ, ਮੈਂ ਬਹੁਤ ਕਰ ਦੂੰ।
ਜਿਹਨਾਂ ਦਾ ਕਰੈਕਟਰ ਤੁਸੀਂ ਬਣਾਇਆ ਹੋਇਆ, ਉਹਨਾਂ ਦਾ ਨਾਮ ਵੀ ਬੰਤ ਹੈ?
ਨਹੀਂ, ਉਹਨਾਂ ਦਾ ਨਾਮ ਬਿੰਦਰ ਆ ਜੀ।
ਅੱਛਾ, ਓਕੇ।
ਬਿੰਦਰ ਸਿੰਘ ਨਹਿਲ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਉਹਦੀ ਐਕਟਿੰਗ ਕਰਦਾ ਰਹਿੰਦਾ ਸੀ ਥੋੜ੍ਹੀ ਥੋੜ੍ਹੀ, ਮੈਂ ਦੇਖਦਾ ਰਹਿੰਦਾ ਵੀ ਐਂ ਕਰ ਦੂ ਅੱਜ, ਉਹ ਕਰ ਦੂ। ਫਿਰ ਮੈਂ ਇੱਕ ਦਿਨ ਉਹ ਕਹਿੰਦਾ ਵੀ ਆਪਾਂ ਵੀਡੀਓ ਵੀ ਬਣਾਇਆ ਨਾ ਕਰੀਏ।
ਅੱਛਾ।
ਮੈਂ ਯਾਰ ਭਰਾ ਮੈਨੂੰ ਤਾਂ ਸੰਗ ਲੱਗਦੀ ਇਹ ਕੰਮ 'ਚ, ਮੈਂ ਤਾਂ ਨਹੀਂ ਆਉਂਦਾ। ਕਹਿੰਦਾ ਕੁਛ ਨਹੀਂ ਹੁੰਦਾ। ਤੇ ਉਹਨੇ ਮੈਨੂੰ ਥੋੜ੍ਹੇ ਜਿਹੇ ਪੰਪ ਦਿੱਤੇ, ਮੇਰੇ ਕੁੜਤਾ ਪਜਾਮਾ ਪਵਾਇਆ।
ਅੱਛਾ।
ਪਾਟਿਆ ਜਾ। ਤੇ ਮੈਨੂੰ ਕਹਿੰਦਾ ਵੀ ਆਪਾਂ, ਮੈਂ ਕਿਹਾ ਯਾਰ ਇਹ 'ਚ ਕੋਈ ਬੰਦਾ ਨਾ ਤਾਂ ਆਪਣੇ ਨਾਲ ਕੋਈ ਬੰਦਾ ਵੀ, ਵੀਡੀਓ ਕਿਵੇਂ ਬਣਾਵਾਂਗੇ? ਮੈਂ ਕਿਹਾ ਇਹ ਤਾਂ ਵੱਡਾ ਕੰਮ ਹੁੰਦਾ। ਕਹਿੰਦਾ ਨਹੀਂ, ਮੋਬਾਈਲ ਤੇ ਬਣਾਵਾਂਗੇ। ਮੋਬਾਈਲ ਤੇ ਬਣਾਈ, ਉਹਦੇ ਚਾਚਾ ਜੀ ਦੇ ਘਰੇ ਬਣਾਈ ਅਸੀਂ, ਉਹਦੇ ਕੋਈ ਹੈ ਨਹੀਂ ਸੀ ਘਰੇ ਉਹਨਾਂ ਦੇ। ਚੋਰੀਓਂ ਮੁੰਡੇ, ਤਿੰਨ ਚਾਰ ਮੁੰਡੇ ਸੀ ਅਸੀਂ, ਚੋਰੀਓਂ ਜੇ ਬਣਾ ਲਈ ਲੁੱਕੇ ਜੇ ਅੰਦਰ ਹੀ।
ਅੱਛਾ।
ਕਦੇ ਬਾਲਟੀ ਜੀ ਸਿਰ ਤੇ ਲੈ ਲਈ, ਕਦੇ ਲੁੱਕ ਜੇ ਗਏ, ਐਵੇਂ ਜੇ ਬਣਾ ਲਈ, ਬੱਕਰੀ ਜੀ ਚੋਰੀ ਕਰ ਲਈ। ਉਹ ਲੋਕਾਂ ਨੂੰ ਪਸੰਦ ਆਈ ਥੋੜ੍ਹੀ ਜੀ, ਪਾਤੀ ਅਸੀਂ। ਉਹ ਕਹਿੰਦੇ ਵੀ ਬਣਾਇਆ ਕਰੋ। ਫਿਰ ਇੱਕ ਹੋਰ ਬਣਾ ਲਈ, ਹੌਲੀ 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 ਕਰਦੇ ਕਰਦੇ ਫਿਰ ਇੱਕ ਮੇਰੇ ਪਿੰਡ ਦਾ ਚੈਨਲ ਸੀਗਾ ਜੱਟ ਸੌਦਾ।
ਅੱਛਾ।
ਫਿਰ ਮੈਨੂੰ ਉਹਨਾਂ ਨੇ ਨਾਲ ਰੱਖ ਲਿਆ, ਮੈਨੂੰ ਕਹਿੰਦੇ ਵੀ ਤੂੰ ਸਾਡੇ 'ਚ ਆ ਜਾ। ਮੈਂ ਉੱਧਰ ਵਗ ਗਿਆ, ਉੱਧਰ ਵੀ 4 ਸਾਲ ਕੰਮ ਕੀਤਾ ਮੈਂ, ਉੱਧਰ ਬੰਤ ਦਾ ਰੋਲ ਹੀ ਕੀਤਾ ਮੈਂ ਜਾ ਕੇ। ਤੇ ਉੱਥੇ 4 ਸਾਲ ਕੰਮ ਕਰਨ ਤੋਂ ਬਾਅਦ ਫਿਰ ਮੈਂ ਇੱਧਰ ਬਾਈ ਇੰਦਰ ਨਾਲ ਆ ਗਿਆ ਜੱਟ ਬੀਟ ਰਿਕਾਰਡ ਤੇ।
ਅੱਛਾ, ਅੱਛਾ।
ਹਾਂਜੀ, ਬਸ।
ਬੰਤ ਨਾਮ ਕਿੱਦਾਂ ਸੋਚਿਆ ਫਿਰ? ਬੂਟੇ ਤੋਂ ਬੰਤ।
<laughs> ਬਸ ਇਹ ਤੀ ਵੀ ਚਲੋ ਵੀ ਹੁਣ ਜਿਹੜੀ ਮੈਂ ਕਰੈਕਟਰ ਆ ਉਹ ਹੈਗਾ ਮੇਰੇ ਚਾਚਾ ਜੀ ਦਾ, ਬਿੰਦਰ ਦਾ, ਜਿਹੜੀ ਚਾਲ ਆ ਗਈ, ਐਵੇਂ ਟੇਢਾ ਜਿਹਾ ਤੁਰਨਾ।
ਹਾਂਜੀ, ਹਾਂਜੀ।
ਉਹ ਮੇਰੇ ਬਾਬਾ ਜੀ ਦੀ, ਸਾਡੀ ਗਲੀ ਚੋਂ ਹੀ ਨੇ।
ਅੱਛਾ, ਤੇ ਉਹ ਗੁੱਸਾ ਨਹੀਂ ਕਰਦੇ?
ਨਹੀਂ, ਗੁੱਸਾ ਨਹੀਂ ਕਰਦੇ।
ਕਿਤੇ ਘੇਰਿਆ ਹੋਵੇ, ਬੂਟਾ ਜੀ ਨੂੰ ਘੇਰਿਆ ਹੋਵੇ ਕਿ ਇਹ ਕੀ ਕੰਮੀ ਪਿਆ।
ਉਹ ਤਾਂ ਕਹਿੰਦੇ ਆ ਵੀ ਦੱਸ ਦਿਆ ਕਰ। ਉਹ ਤਾਂ ਹੁਣ ਵੀ ਕਹਿੰਦਾ ਵੀ ਗੋਡੇ ਕੁੱਟ ਦਾਂਗੇ ਜੇ ਕੋਈ ਤੰਗ ਕਰੂ ਤੈਨੂੰ।
ਅੱਛਾ, ਮਤਲਬ ਪ੍ਰੋਪਰ ਫਿਰ ਉਹਨਾਂ ਦੀ ਵੀ ਸਪੋਰਟ ਆ ਨਾ ਉਹਨਾਂ ਦੇ ਕਿਤੇ ਘਰ। ਇੱਕ ਤਾਂ ਤੁਹਾਡੇ ਚਾਚਾ ਜੀ ਨੇ ਜਿਨ੍ਹਾਂ ਦਾ ਤੁਸੀਂ ਕਰੈਕਟਰ